Patiala ਦੇ ਵਿੱਚ ਜਿੱਥੇ ਨਜਾਇਜ਼ ਕਬਜ਼ੇ ਹੁੰਦੇ ਨੇ, ਉੱਥੇ ਨਗਰ ਨਿਗਮ ਪਹੁੰਚ ਜਾਂਦਾ ਤੇ ਉੱਥੇ ਕਬਜ਼ੇ ਹਟਾਉਣ ਦੀ ਗੱਲ ਕੀਤੀ ਜਾਂਦੀ ਹੈ। ਇੱਥੇ Patiala ਦੇ ਤ੍ਰਿਪੜੀ ਚੌਂਕ ਦੇ ਵਿੱਚ ਇੱਕ ਸ਼ੈੱਡ ਲੱਗਿਆ ਹੋਇਆ, ਉੱਥੇ ਨਗਰ ਨਿਗਮ ਆਪਣੇ ਜਿਹੜੇ ਹੈਗੇ ਲੋਕਾਂ ਨੇ ਜਿਹੜੇ ਹੈਗੇ ਕਬਜ਼ੇ ਕਰ ਰੱਖੇ ਨੇ, ਉਹਨਾਂ ਨੂੰ ਹਟਵਾਉਣ ਵਾਸਤੇ ਪਹੁੰਚੇ ਹੋਏ ਨੇ। ਅ, ਸਾਡੇ ਨਾਲ ਨਗਰ ਨਿਗਮ ਤੋਂ ਮਨੀਸ਼ ਪੁਰੀ ਜੀ ਪਹੁੰਚੇ ਹੋਏ ਨੇ, ਗੱਲਬਾਤ ਕਰ ਰਹੇ ਨੇ। ਮਨੀਸ਼ ਜੀ, ਅ, ਸ਼ੈੱਡ ਲੱਗਿਆ ਹੋਇਆ ਹੈ ਲੋਕਾਂ ਦੀ ਸਹੂਲਤਾਂ ਵਾਸਤੇ, ਬੈਠਣ ਵਾਸਤੇ, ਪਰ ਉੱਥੇ ਹੀ ਅੱਗੇ ਜਿਹੜੀਆਂ ਹੈਗੀਆਂ ਰੇਹੜੀਆਂ ਜਿਹੜੀਆਂ ਹੈਗੀਆਂ ਉਹ ਲਗਾਈਆਂ ਜਾ ਰਹੀਆਂ ਨੇ, ਇਹਨਾਂ ਦੇ ਉੱਪਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਇਹ ਅਸੀਂ ਰੂਟੀਨ ਵਾਈਜ਼ ਪਿਛਲੇ ਕਾਫੀ ਸਮੇਂ ਤੋਂ ਅਸੀਂ ਜਿਹੜੀ ਹੈ ਕਾਰਵਾਈ ਚੱਲ ਰਹੀ ਹੈ। ਹੁਣ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅਦਿੱਤਿਆ ਡੇ- ਦੇਸ਼ਵਾਲ ਜੀ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਵੀ ਜਿੱਥੇ ਵੀ ਕਿਤੇ ਚੌਂਕ ਦੇ ਅੰਦਰ ਜਾਂ ਕਿਤੇ ਜਿਹੜੀ ਜਿੱਥੇ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ, ਉੱਥੇ ਕੋਈ ਰੇਹੜੀ ਜਾਂ ਫੜੀ ਲੱਗੀ ਹੋਈ ਹੈ, ਉਹਨੂੰ ਬਿਲਕੁਲ ਉੱਥੇ ਤੋਂ ਰਿਮੂਵ ਕਰਾ ਦਿਓ। ਵੈਸੇ ਵੀ ਉਰੇ ਨਗਰ ਨਿਗਮ ਵੱਲੋਂ ਇੰਨਾ ਵਧੀਆ ਸ਼ੈੱਡ ਸ਼ੈੱਡ ਪਾ ਕੇ ਦਿੱਤਾ ਗਿਆ ਹੈ ਪਬਲਿਕ ਦੇ ਬੈਠਣ ਵਾਸਤੇ, ਤਾਂ ਉਹਦੇ ਅੱਗੇ ਹੀ ਇਹ ਰੇਹੜੀਆਂ ਲੱਗੀਆਂ ਹੋਈਆਂ। ਭਰੋਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਚੱਲਿਆ ਵੀ ਉਰੇ ਨਸ਼ਾ ਵੀ ਵੇਚਿਆ ਜਾਂਦਾ ਇਹਨਾਂ ਦੇ ਇਹ ਰੇਹੜੀਆਂ ਦੀ ਆੜ ਦੇ ਵਿੱਚ, ਤਾਂ ਅਸੀਂ ਇਹਨਾਂ ਨੂੰ ਬਿਲਕੁਲ ਉਰੇ ਨਹੀਂ ਲੱਗਣ ਦੇਵਾਂਗੇ। ਜਿੱਥੇ ਕਿਤੇ ਵੀ ਸ਼ਹਿਰ ਦੇ ਅੰਦਰ Patiala ਵਨ ਚਾਹੇ Patiala ਟੂ ਹੈ, ਕੋਈ ਵੀ ਰੇਹੜੀ ਨਜਾਇਜ਼ ਲੱਗੀ ਹੋਈ ਹੈ, ਔਰ ਰੇਹੜੀ ਦੇ ਜਿਹੜੇ ਲਾਇਸੈਂਸ ਬਣੇ ਹੋਏ ਆ, ਉਹ ਚੱਲਦੀ ਫਿਰਦੀ ਰੇਹੜੀ ਦੇ ਲਾਇਸੈਂਸ ਹੈ। ਇੱਕ ਜਗ੍ਹਾ ਤੇ ਕੋਈ ਵੀ ਕਿਸੇ ਸਰਕਾਰੀ ਜਗ੍ਹਾ ਦੇ ਉੱਪਰ ਫੜੀ ਜਾਂ ਰੇਹੜੀ ਨਹੀਂ ਖੜਾ ਸਕਦਾ। ਇਸ ਲਈ ਅਸੀਂ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਅਸੀਂ ਇਹ ਰੇਹੜੀਆਂ ਜਿਹੜੀਆਂ ਹਟਾ ਰਹੇ ਹਾਂ।
ਤੇ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ ਕਿ ਨਸ਼ੇ ਕਰ ਕੀਤੇ ਜਾਂਦੇ ਨੇ ਇੱਥੇ ਬੈਠ ਕੇ, ਕੋਈ ਨਗਰ ਨਿਗਮ ਤੇ ਵੱਲੋਂ ਕੋਈ ਪੁ- ਪੁਲਿਸ ਨੂੰ ਇਤਲਾਹ ਕੀਤੀ ਗਈ ਹੈ ਕਿ ਇੱਥੇ ਕਿ ਕੋਈ ਕਾਰਵਾਈ ਕੀਤੀ ਜਾਏ, ਕਿਉਂਕਿ ਨਸ਼ੇ ਕਰਦੇ ਨੇ ਆ ਕੇ?
ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਵੀ ਨਸ਼ੇ ਕੀਤੇ ਜਾਂਦੇ ਆ, ਮੈਂ ਇਹ ਕਹਿ ਰਿਹਾ ਵੀ ਉਰੇ ਭਰੋ- ਭਰੋਸੇਯੋਗ ਸੂਤਰਾਂ ਤੋਂ, ਕਿਸੇ ਆਮ ਪਬਲਿਕ ਮੈਨ ਤੋਂ ਪਤਾ।
ਹਾਂ, ਉਹੀ ਭਰੋਸੇਯੋਗ ਸੂਤਰਾਂ ਦੀ ਗੱਲ ਕਰ ਰਹੇ ਕਿ ਪੁਲਿਸ ਨੂੰ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ?
ਹਾਂ, ਨਹੀਂ, ਹਲੇ ਅਸੀਂ ਅੱਜ ਹੀ ਇਸ ਚੀਜ਼ ਦਾ ਪਤਾ ਚੱਲਿਆ, ਇਹ ਅਸੀਂ ਪ੍ਰਸ਼ਾਸਕ ਦੇ ਧਿਆਨ ਵਿੱਚ ਲਿਆ ਦਾਂਗੇ। ਜੇ ਜੋ ਵੀ ਗੱਲ ਹੋਏਗੀ ਵੀ ਨਸ਼ਿਆਂ ਦੇ ਪ੍ਰਤੀ ਹੈ ਜਿਹੜੀ ਜੇ ਕੋਈ ਕਾਰਵਾਈ ਕਰਨੀ ਹੈ, ਉਹ ਅ, ਪ੍ਰਸ਼ਾਸਨ ਵੱਲੋਂ ਜਾਂ ਆਪਣਾ punjab ਪੁਲਿਸ ਵੱਲੋਂ ਕੀਤੀ ਜਾਣੀ ਹੈ। ਉਹ ਜਿਹੜੀ ਬਾਕੀ ਰੇਹੜੀਆਂ ਦੀ ਹੈ ਉਹ ਅਸੀਂ ਜਾਂ ਫੜੀਆਂ ਦੀ ਉਹ ਅਸੀਂ ਕਰ ਰਹੇ ਹਾਂ।
ਨਹੀਂ ਜੀ, ਅਹ ਕਈ ਜਗ੍ਹਾ ਕਈ ਵਾਰ ਤੁਸੀਂ ਹੁਣ ਹਟਵਾ ਕੇ ਚਲੇ ਜਾਂਦੇ ਹੋ, ਤੋਂ ਸਮਾਨ ਹਟਵਾ ਦਿੰਦੇ ਹੋ, ਪਰ ਲੋਕ ਫਿਰ ਵੀ ਉੱਥੇ ਹੀ ਆ ਕੇ ਸ- ਜਿਹੜਾ ਹੈਗਾ ਫੜੀਆਂ ਫਿਰ ਦੁਬਾਰਾ ਲਗਾ ਲੈਂਦੇ ਨੇ, ਉਸ ਦੇ ਉੱਪਰ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਕਰਦੇ?
ਸਰ ਦੇਖੋ, ਅਸੀਂ ਰੂਟੀਨ ਦੇ ਵਿੱਚ ਜਿਹੜੀ ਹੈ ਚੈਕਿੰਗ ਕਰਦੇ ਹਾਂ, ਕਿਉਂਕਿ Patiala ਬੜਾ ਵੱਡਾ ਸ਼ਹਿਰ ਹੈ ਤੇ ਅਸੀਂ ਇੱਕ- ਜਿਵੇਂ ਉਰੇ ਤੋਂ ਅਸੀਂ ਚੁਕਾਤੀਆਂ, ਠੀਕ ਹੈ ਜੀ, ਹੁਣ ਇਹ ਦੋ ਦਿਨ ਬਾਅਦ ਸਾਡਾ ਕਿਤੇ ਗੇੜਾ ਨਾ ਲੱਗਿਆ, ਫੇਰ ਲਗਾ ਲਈ ਇਹਨਾਂ ਨੇ ਆ, ਸਾਨੂੰ ਫਿਰ ਪਤਾ ਚੱਲ ਜਾਂਦਾ, ਅਸੀਂ ਫਿਰ ਚੁਕਾ ਦਿੰਦੇ ਹਾਂ ਜੀ। ਬਾਕੀ ਇਹਨਾਂ ਦੇ ਅਸੀਂ ਹੁਣ ਅੱਗੇ ਤੋਂ ਚਲਾਨ ਜਿਹੜੇ ਹੈ ਉਹ ਵੀ ਕਰਾਂਗੇ, ਇਹਨਾਂ ਦਾ ਸਮਾਨ ਵੀ ਜ਼ਬਤ ਕਰਾਂਗੇ। ਅੱਜ ਅਸੀਂ ਇਹਨਾਂ ਦਾ ਸਮਾਨ ਕੋਈ ਜ਼ਬਤ ਨਹੀਂ ਕੀਤਾ, ਸਿਰਫ ਇਹਨਾਂ ਨੂੰ ਉਰੇ ਤੋਂ ਇਹਨਾਂ ਦਾ ਵਾਰਨਿੰਗ ਦੇ ਕੇ ਇਹਨਾਂ ਨੂੰ ਰੇਹੜੀਆਂ ਹਟਵਾ ਕੇ ਜਾਵਾਂਗੇ ਇਹਨਾਂ ਦੀ।
ਇੱਕ ਵਾਰਨਿੰਗ ਵਾਰਨਿੰਗ ਦੇ ਕੇ
ਇਹ ਨਹੀਂ ਹੈ ਵੀ ਉਰੇ ਇਹਨਾਂ ਨੂੰ ਵਾਰਨਿੰਗ ਦੇ ਗਏ ਔਰ ਚਲੇ ਗਏ।
ਸੋ ਤੁਸੀਂ ਦੇਖਿਆ ਕਿ ਇੱਕ ਵਾਰਨਿੰਗ ਦਿੱਤੀ ਜਾ ਰਹੀ ਹੈ, ਕਿਉਂਕਿ ਸ਼ੈੱਡ ਲੱਗਿਆ ਹੋਇਆ ਲੋਕਾਂ ਦੀ ਸਹੂਲਤਾਂ ਵਾਸਤੇ, ਬੈਠਣ ਵਾਸਤੇ ਜਿਹੜਾ ਹੈਗਾ ਕਿ ਉਹ ਅਹ, ਜਿਹੜਾ ਹੈਗਾ ਇੱਥੇ ਲਗਾਇਆ ਗਿਆ, ਪਰ ਉੱਥੇ ਹੀ ਰੇਹੜੀ ਜਿਹੜੀ ਫੜੀਆਂ ਲਗਾਈਆਂ ਜਾ ਰਹੀਆਂ ਨੇ ਤੇ ਇਹਨਾਂ ਨੂੰ ਅੱਜ ਜਿਹੜੇ ਕਿ ਨਗਰ ਨਿਗਮ ਵੱਲੋਂ ਜਿਹੜੇ ਕਿ ਬਸ ਇੱਕ ਵਾਰਨਿੰਗ ਦਿੱਤੀ ਜਾ ਰਹੀ ਹੈ ਤੇ ਨਾਲ ਹੀ ਇਹਨਾਂ ਨੇ ਕਹਿ- ਜਿਹੜੇ ਮਨੀਸ਼ ਪੁਰੀ ਉਹਨਾਂ ਦਾ ਕਹਿਣਾ ਕਿ ਅਸੀਂ ਪੁਲਿਸ ਨੂੰ ਵੀ ਇਤਲਾਹ ਕਰਾਂਗੇ ਕਿ ਜਿਹੜੇ ਸ਼ੈੱਡ ਦੇ ਵਿੱਚ ਆ ਕੇ ਸ਼ਾਮ ਨੂੰ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਸੀ ਕਿ ਨਸ਼ਾ ਵਗੈਰਾ ਕਰਦੇ ਨੇ, ਅਸੀਂ ਪੁਲਿਸ ਨੂੰ ਵੀ ਕੰਪਲੇਂਟ ਦੇਵਾਂਗੇ। Patiala ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।